ਵਾਹਿਗੁਰੂ
ਵਾਹਿਗੁਰੂ ਜੀ
ਵਾਹਿਗੁਰੂ ਜੀ
ਜੀ ਕਾ
ਕਾ ਖਾਲਸਾ,
ਕਾ ਖਾਲਸਾ, ਵਾਹਿਗੁਰੂ
ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਜੀ ਕੀ ਫਤਿਹ।
ਅਣਾ ਕੋ ਮੇਰਾ ਕਿਸ ਗਹੀ ਗਹੀ ਅਣਾ ਕੋ ਹੋਆ ਨਾ ਹੋਗ।
ਹਣਾ ਕੋ ਮੇਰਾ ਕਿਸ ਗਹੀ, ਇੱਥੇ ਵਿਸਰਾਮ। ਹਣਾ ਕੋ ਹੁਆ ਨ ਹੋਗ।
ਆਵਣ ਜਾਣ ਵਿਗੁਚੀਐ ਦੁਬਿਧਾ ਵਿਆਪੈ ਰੋਗ। ਅਣਾਮ ਵਿਹੂਣੇ ਆਦਮੀ ਕੱਲਰ ਕੰਧ ਗਿਰੰਤ। ਵਿਣ ਨਾਵੈ ਕਿਉ ਛੂਟੀਐ ਜਾਇ ਰਸਾਤਲ ਅੰਤ। ਗਣਤ ਗਣਾਵੈ ਅੱਖਰੀ ਅਗਣਤ ਸਾਚਾ ਸੋਇ।
ਹਾਂਜੀ, ਗਣਤ ਗਣਾਵੈ ਅੱਖਰੀ ਅਗਣਤ ਸਾਚਾ ਸੋਏ।
ਅਗਿਆਨੀ ਮਤਹੀਣ ਹੈ ਗੁਰ ਬਿਨ ਗਿਆਨ ਨਾ ਹੋਏ। ਟੂਟੀ ਤੰਤਰ ਬਾਬ ਕੀ ਵਾਜੈ ਨਹੀਂ ਵਿਜੋਗ। ਵਿਛੜਿਆ ਮੇਲੈ ਪ੍ਰਭੂ ਨਾਨਕ ਕਰ ਸੰਜੋਗ। ਤਰਵਰ ਕਾਇਆ ਪੰਖ ਮਨ ਤਰਵਰ ਪੰਖੀ ਪੰਚ। ਤਤ ਚੁਗਹਿ ਮਿਲ ਏਕ ਸੇ।
ਹਾਂਜੀ, ਏਕ ਸੇ ਵੱਖਰਾ ਪਾਠ ਕਰਨਾ ਹੈ। ਤਤ ਚੁਗਹਿ ਮੇਲ ਏਕ ਸੇ।
ਤਿਨ ਕੋ ਫਾਸ ਨ ਰੰਚ। ਉਡਹਿ ਤਾ ਬੇਗੁਲ ਬੇਗੁਲੇ ਤਾਕਹਿ ਚੋਗ ਘਣੀ।
ਤੱਕ ਹੈ ਕਸ ਕੇ ਬੋਲਣਾ ਹੈ, ਤੱਕ ਹੈ ਚੋਗ ਘਣੀ।
ਤਾਕਹਿ ਚੋਗ ਘਣੀ ਪੰਖ ਟੁੱਟੇ ਫਾਹੀ ਪੜੀ ਅਵਗੁਣ ਭੀੜ ਬਣੀ।
ਪੜੀ ਪਦ ਪੋਲਾ ਹੀ ਉਚਾਰਨ ਕਰਨਾ।
ਪੰਖ ਟੁੱਟੇ ਫਾਹੀ ਪੜੀ ਅਵਗੁਣ ਭੀੜ ਬਣੀ। ਬਿਨ ਸਾਚੇ ਕਿਉ ਛੂਟੀਐ ਹਰ ਗੁਣ ਕਰਮ ਮਣੀ। ਆਪ ਛਡਾਏ ਛੂਟੀਐ ਵੱਡਾ ਆਪ ਧਣੀ। ਗੁਰ ਪ੍ਰਸਾਦੀ ਛੂਟੀਐ ਕਿਰਪਾ ਆਪ ਕਰੇ। ਆਪਣੇ ਹਾਥ ਵਡਾਈਆ ਜੈ ਭਾਵੈ ਤੈ ਦੇ। ਥਰ ਥਰ ਕੰਪੈ ਜੀਅੜਾ ਥਾਨ ਵਿਹੂਣਾ ਹੋਏ। ਥਾਨ ਮਾਨ ਸੱਚ ਏਕ ਹੈ ਕਾਜ ਨਾ ਫੀਟੈ ਕੋਇ। ਥਿਰ ਨਾਰਾਇਣ ਥਿਰ ਗੁਰੂ ਥਿਰ ਸਾਚਾ ਵਿਚਾਰ। ਸੋਰ ਨਰ ਨਾਥ ਨਾਥ ਤੂ ਨਿਧਾਰਾ ਆਧਾਰ। ਸਰਬੇ ਥਾਨ ਥਨੰਤਰੀ ਤੂੰ ਦਾਤਾ ਦਾਤਾਰ। ਜਹ
ਨਿਧਾਰਾ ਇਕੱਠਾ ਹੀ ਬੋਲਣਾ, ਨੇਧਾਰਾ ਨਹੀਂ ਕਹਿਣਾ। ਦਾਤਾਰ ਵੀ ਇਕੱਠਾ ਹੀ ਬੋਲਣਾ, ਦਾਤਾਰ।
ਜਹ ਦੇਖਾ ਤਹ ਏਕ ਤੂ, ਅੰਤ ਨ ਪਾਰਾਵਾਰ। ਥਾਨ ਥਨੰਤਰ ਰਵ ਰਹਿਆ, ਗੁਰ ਸਬਦੀ ਵਿਚਾਰ।
ਇਹ ਦੇਖ, ਵਿਚਾਰ, ਪਾਰਾਵਾਰ, ਪਾਰਾਵਾਰ, ਵਿਚਾਰ, ਇਸ ਤਰ੍ਹਾਂ ਥੋੜੇ ਇਕੱਠੇ ਬੋਲ।
ਅਣ ਮੰਗਿਆ ਦਾਨ ਦੇਵਸੀ, ਵੱਡਾ ਅਗਮ ਅਪਾਰ। ਦਇਆ ਦਾਨ ਦਇਆਲ ਤੂੰ, ਕਰ ਕਰ ਦੇਖਣ ਹਾਰ। ਦਇਆ ਕਰਹਿ ਪ੍ਰਭ ਮੇਲ ਲੈਹਿ, ਖਿਨ ਮਹਿ ਢਾਹਿ ਉਸਾਰ। ਦਾਨਾ ਤੂੰ ਬੀਨਾ ਤੁਹੀ, ਦਾਨਾ ਕੈ ਸਿਰ ਦਾਨ। ਦਾਲਦ ਭੰਜਨ ਦੁਖ ਦਲਨ, ਗੁਰਮੁਖ ਗਿਆਨ ਧਿਆਨ।
ਦਲਣ ਪੋਲਾ ਬੋਲਣਾ, ਦਲਣ ਨਹੀਂ ਕਹਿਣਾ। ਦਾਲਤ, ਦਾਲਤ ਭੰਜਨ ਦੁਖ ਦਲਣ, ਗੁਰਮੁਖ ਗਿਆਨ ਧਿਆਨ। ਧਨ ਗਇ ਬਹਿ ਝੂਰੀਐ, ਧਨ ਮਹਿ ਚੀਤ ਗਵਾਰ। ਧਨ ਵਿਰਲੀ ਸੱਚ ਸੰਚਿਆ, ਨਿਰਮਲ ਨਾਮ ਪਿਆਰ। ਧਨ ਗਿਆ ਤਾ ਜਾਣ ਦੇ, ਜੇ ਰਚ ਹੈ ਰੰਗ ਏਕ। ਮਨ ਦੀਜੈ ਸਿਰ ਸੌਪੀਐ, ਭੀ ਕਰਤੇ ਕੀ ਟੇਕ। ਧੰਦਾ ਧਾਵਤ ਰਹਿ ਗਏ, ਮਨ ਮਹਿ ਸ਼ਬਦ ਆਨੰਦ। ਦੁਰਜਨ ਤੇ ਸਾਜਨ ਭਏ, ਭੇਟੇ ਗੁਰ ਗੋਵਿੰਦ। ਬਨ ਬਨ ਫਿਰਤੀ ਢੂਡਤੀ, ਬਸਤ ਰਹੀ ਘਰ ਬਾਰ। ਸਤਿਗੁਰ ਮੇਲੀ ਮਿਲ ਰਹੀ, ਜਨਮ ਮਰਨ ਦੁਖ ਨਿਵਾਰ। ਜਨਮ ਮਰਨ ਦੁਖ, ਇੱਥੇ ਠਮਕ ਲਾ ਦੇਣੀ ਹੈ। ਨਿਵਾਰ। ਨਾ ਨਾ ਕਰਤ ਨ ਛੁਟੀਐ, ਇਹ ਨਾਨਾ ਨਹੀਂ ਕਹਿਣਾ ਹੈ, ਵੱਖਰਾ ਪਾਠ ਕਰਨਾ ਹੈ। ਨਾ ਨਾ ਕਰਤ ਨ ਛੂਟੀਐ। ਵਿਣ ਗੁਣ ਜਮਪੁਰ ਜਾਹੀ, ਨਾ ਤਿਸ ਏਹੁ ਨਾ ਓਹ ਹੈ। ਅਵਗੁਣ ਫਿਰ ਪਛਤਾਹੀ, ਨਾ ਤਿਸ ਗਿਆਨ ਨ ਧਿਆਨ ਹੈ, ਨਾ ਤਿਸ ਧਰਮ ਧਿਆਨ। ਵਿਣ ਨਾਵੈ ਨਿਰਭਉ ਕਹਾ, ਕਿਆ ਜਾਣਾ ਅਭਿਮਾਨ। ਥਾਕ ਰਹੀ ਕਿਵ ਅਪੜਾ, ਹਾਥ ਨਹੀਂ ਨਾ ਪਾਰ। ਥਾਕ ਰਹੀ ਕਿਵ ਅਪੜਾ, ਅਪੜਾ ਨਹੀਂ ਕਹਿਣਾ, ਅਪੜਾ ਕਸ ਕੇ ਬੋਲਣਾ। ਹਾਥ ਨਹੀਂ ਨਾ ਪਾਰ।
ਨਾ ਸਾਜਨ ਸੇ ਰੰਗੁਲੇ ਕਿਸ ਪਹਿ ਕਰੀ ਪੁਕਾਰ। ਨਾਨਕ ਪ੍ਰਿਉ ਪ੍ਰਿਉ ਜੇ ਕਰੀ ਮੇਲੇ ਮੇਲਣ ਹਾਰ। ਜਿਨ ਵਿਛੋੜੀ ਸੋ ਮੇਲਸੀ ਗੁਰ ਕੈ ਹੇਤ ਅਪਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।